ਸਰ ਦੇਖਿਓ।
ਸਾਡੇ ਅੱਜ ਦੇ ਮੁੱਖ ਮਹਿਮਾਨ ਮੰਤਰੀ ਸਾਹਿਬ, ਸਰਕਾਰੀ ਪ੍ਰਾਇਮਰੀ ਸਕੂਲ ਨਿੱਕੂਵਾਲ ਤੇ ਸਰਕਾਰੀ ਮਿਡਲ ਸਕੂਲ ਨਿੱਕੂਵਾਲ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਹੁਣ ਸਾਹਿਬ
ਅੱਜ ਪਿੱਛੇ ਆ ਜਾਓ, ਸਾਰੇ ਆ ਜਾਓਗੇ।
ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਆ ਜਾਓ ਯਾਰ।
ਆਜੋ।
ਬਾਅਦ ਜੀ ਬਸ।
ਇਸ ਸਕੂਲ ਦਾ ਸਮੁੱਚਾ ਸਟਾਫ, ਸਿੱਖਿਆ ਵਿਭਾਗ ਦੇ ਸਾਰੇ ਅਧਿਕਾਰੀ ਸਾਹਿਬਾਨ, ਡੀਓ ਸਾਹਿਬਾਨ, ਡਿਪਟੀ ਡੀਓ ਸਾਹਿਬਾਨ, ਬੀਟੀਓ ਸਾਹਿਬਾਨ, ਸਾਡੇ ਪਿੰਡ ਨਿੱਕੂਵਾਲ ਤੋਂ ਬਹੁਤ ਹੀ ਸਤਿਕਾਰਯੋਗ ਸਰਦਾਰ ਸੋਹਣ ਸਿੰਘ ਜੀ ਨਿੱਕੂਵਾਲ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਦੇ ਲਈ ਬਹੁਤ ਅਣਥੱਕ ਮਿਹਨਤ ਕੀਤੀ ਹੈ, ਪੈਦਲ ਜਾ ਜਾ ਕੇ, ਕਿ ਘਰ ਘਰ ਜਾ ਜਾ ਕੇ, ਦੋ ਹਜ਼ਾਰ ਚੌਦਾਂ ਦਾ ਇਲੈਕਸ਼ਨ ਹੋਵੇ, ਸਤਾਰਾਂ ਦਾ, ਉੱਨੀ ਦਾ, ਬਾਈ ਦਾ, ਚੌਵੀ ਦਾ, ਬਹੁਤ ਸਾਡੇ ਸਾਰਿਆਂ ਲਈ ਬਹੁਤ ਸਤਿਕਾਰਯੋਗ ਨੇ। ਸਾਡੇ ਸਰਪੰਚ ਸਾਹਿਬਾਨ, ਪੂਰੀ ਪੰਚਾਇਤ, ਆਪ ਸਭ ਦਾ ਜਿਹੜਾ ਹੈ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਲਗਾਤਾਰ ਸਕੂਲਾਂ ਦੇ ਵਿੱਚ, ਤੁਸੀਂ ਆਪ ਦੇਖ ਰਹੇ ਹੋ, ਤੁਹਾਡੇ ਇਸ ਪਿੰਡ ਦੀ ਜਿਹੜੀ ਹੈ ਚਾਰ ਦੀਵਾਰੀ ਦਾ ਕੰਮ ਹੋਇਆ। ਬਿਲਕੁਲ ਮੈਨੂੰ ਯਾਦ ਹੈ ਜਦੋਂ ਇੱਥੇ ਇੱਕ ਵਾਰੀ ਟੂਰਨਾਮੈਂਟ ਆਇਆ ਸੀ, ਮੈਂ ਇਸ ਆਇਆ ਸੀ, ਬੁਰੀ ਹਾਲਤ ਸੀ ਤੇ ਮੈਂ ਉਹਨਾਂ ਨੂੰ ਕਿਹਾ, ਸਾਨੂੰ ਕਿਹਾ ਸੀ ਆਪਾਂ ਇਹਨੂੰ ਠੀਕ ਕਰਾਂਗੇ। ਹੁਣ ਚਾਰ ਦੀਵਾਰੀ ਹੋ ਕੇ ਕਾਫੀ ਰੰਗਤ ਬਦਲ ਗਈ। ਹੁਣ ਇਹਦੇ ਵਿੱਚ ਭਰਤ ਪਵਾ ਕੇ ਇੱਥੇ ਤੁਹਾਨੂੰ ਜਿਹੜਾ ਵਧੀਆ ਵਾਲੀਬਾਲ ਦਾ ਜਾਂ ਹੋਰ ਗਰਾਊਂਡ, ਤਾਂ ਕਿ ਜਿਹੜੇ ਬੱਚੇ ਇੱਥੇ ਖੇਡਣ, ਜਿਹੜਾ ਸਕੂਲ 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 ਵਰਗਾ ਲੱਗੇ। ਉਦੋਂ ਮੈਨੂੰ ਯਾਦ ਹੈ ਬਹੁਤ ਬੁਰੀ ਹਾਲਤ ਸੀ ਤੇ ਅੱਜ ਤੁਹਾਡੇ ਸਾਹਮਣੇ ਹੈ। ਦੂਜਾ ਜੀ, ਪਿੰਡ ਦੇ ਵਿੱਚ ਜਿਹੜੇ ਸਾਡੇ ਬਹੁਤ ਸਤਿਕਾਰਯੋਗ ਬਾਪੂ ਜੀ ਨੇ ਕੁਝ ਕੰਮ ਕੀਤੇ ਹੈ, ਉਹ ਪਹਿਲ ਦੇ ਆਧਾਰ ਤੇ ਮੈਂ ਨੌਜਵਾਨਾਂ ਨੇ ਵੀ ਕਿਹਾ ਸੀ ਜੀ, ਹੁਣੀ ਆਉਂਦਿਆਂ ਨੇ ਉਲਾਂਭਾ ਦਿੱਤਾ ਵੀ ਗਰਾਊਂਡ ਦਾ, ਉਹਨਾਂ ਨੂੰ ਦੱਸਿਆ, ਸਰਪੰਚ ਸਾਹਿਬ ਤੋਂ ਵੈਰੀਫਾਈ ਕਰਾਤਾ, ਮੇਰੀ ਟੀਮ ਆ ਕੇ, ਅਫਸਰਾਂ ਦੀ ਟੀਮ ਆ ਕੇ ਵੈਰੀਫਾਈ ਕਰ ਗਈ, ਮੌਕਾ ਦੇਖ ਗਈ, ਗਰਾਊਂਡ ਸਿਲੈਕਟ ਕਰ ਗਈ। ਅਸੀਂ ਤੀਹ ਪੈਂਤੀ ਗਰਾਊਂਡਾਂ ਦੇ ਉੱਤੇ ਡੇ ਟੂ ਡੇ ਰਿਪੋਰਟਿੰਗ ਲੈ ਰਹੇ ਹਾਂ, ਐਂਡ ਸ਼ਾਨਦਾਰ ਗਰਾਊਂਡ ਬਣਾਉਣੇ, ਉਹਦੇ ਵਿੱਚ ਤੁਹਾਡੇ ਪਿੰਡ ਦਾ ਗਰਾਊਂਡ ਬਣਾਇਆ ਪਾਇਆ ਹੋਇਆ। ਇਸ ਦੇ ਨਾਲ ਹੀ ਜਿਹੜੀ ਪਿੰਡ ਦੀ ਜਿਹੜੀ ਉਹ ਕਲਵਰਟ ਬਣਨਾ, ਇੱਕ ਪੁਲੀ ਬਣਨੀ ਹੈ ਪੱਚੀ ਲੱਖ ਰੁਪਏ ਦੀ, ਉਹ ਵੀ ਸਰਪੰਚ ਸਾਹਿਬ ਨੂੰ ਦਿਖਾਤੀ ਸਾਡੇ ਵੱਲੋਂ, ਉਸ ਨੂੰ ਵੀ ਅਸੀਂ ਫੋਲੋ ਅਪ ਹੈ ਤੇ ਆਸ ਕਰਦੇ ਹਾਂ ਕਿ ਉਹ ਅ, ਬਰਸਾਤਾਂ ਤੋਂ ਪਹਿਲਾਂ ਹੀ ਆ ਜਾਵੇ। ਪਿੰਡ ਦੀ ਫਿਰਨੀ ਦੀ ਡਿਮਾਂਡ ਹੈ, ਫਿਰਨੀ ਦੀ ਹਾਲਤ ਖਸਤਾ ਹੋ ਗਈ, ਰੋਡ ਧੱਕੇ ਨਾਲ, ਆਪ- ਤੁਹਾਨੂੰ ਪਤਾ ਹੈ ਪਿਛਲੇ ਸਾਲ ਬਹੁਤ ਬੁਰੀ ਹਾਲਤ ਹੁੰਦੀ ਸੀ ਪਿੰਡ ਨਿੱਕੂਵਾਲ ਦੀ ਸੜਕ ਦੀ, ਤੇ ਤੁਸੀਂ ਕਿਹਾ ਸੀ, ਉਹ ਅੜ ਝਗੜ ਕੇ ਲੜ ਕੇ ਉਹ ਪਹਿਲੇ ਹੀ ਆਪ ਸਮੇਂ ਤੋਂ ਪਹਿਲਾਂ ਬਣਵਾ ਕੇ ਦਿੱਤੀ ਸੀ। ਐਦਾਂ ਹੀ ਫਿਰਨੀ ਵੀ ਜਿਹੜੀ ਆ ਉਹ ਠੀਕ ਕਰਾ ਕੇ ਦੇਵਾਂਗੇ। ਇਸ ਤੋਂ ਇਲਾਵਾ ਇੱਕ ਸ਼ਮਸ਼ਾਨ ਘਾਟ ਜਿਹੜਾ ਹੈ ਪਿੰਡ ਦੇ ਵਿੱਚ, ਉਹ ਮੰਗ ਹੈ, ਪਿਛਲੀ ਵਾਰ ਵੀ ਜਦੋਂ ਮੈਂ ਸੀ, ਉਹਦੀ ਅਸੀਂ ਪੰਜ ਲੱਖ ਰੁਪਏ ਦੀ ਗ੍ਰਾਂਟ ਇਹਨਾਂ ਨੂੰ ਪਾ ਰਹੇ ਹਾਂ। ਤੇ ਕਮਿਊਨਿਟੀ ਸੈਂਟਰ ਦੀ ਜਗ੍ਹਾ ਡਿਸਾਈਡ ਕਰ ਲਓ, ਕਮਿਊਨਿਟੀ ਸੈਂਟਰ ਵੀ ਬਣਾਵਾਂਗੇ। ਪਿੰਡ ਨਿੱਕੂਵਾਲ ਜਿਹੜੀ ਜਿਹੜੀ ਡਿਮਾਂਡਾਂ ਸਾਰੀਆਂ ਜਿਹੜੀਆਂ ਉਹ ਸਿਰ ਮੱਥੇ ਫਰਮਾਨ, ਜਿੱਥੋਂ ਮਰਜ਼ੀ ਪੈਸਾ ਲੈ ਕੇ ਆਵੇ ਆਈਏ, ਸਾਡੀ ਸਾਡੀ ਜ਼ਿੰਮੇਵਾਰੀ ਹੈ। ਇਸ ਤੋਂ ਇਲਾਵਾ ਜੀ ਸਕੂਲਾਂ ਦੇ ਵਿੱਚ ਵੱਡਾ ਸੁਧਾਰ ਹੋ ਰਿਹਾ। ਤੁਹਾਡੇ ਆਸ-ਪਾਸ ਸਕੂਲ ਹੈ ਆਦਰਸ਼ ਸਕੂਲ ਲੋਡੀਪੁਰ, ਤਿੰਨ ਕਰੋੜ ਰੁਪਏ ਦਾ ਕੰਮ ਚੱਲਦਾ ਪਿਆ ਉੱਥੇ, ਉੱਥੇ ਸ਼ੂਟਿੰਗ ਰੇਂਜ ਤੇ ਐਸਟ੍ਰੋਟਰਫ। ਐਦਾਂ ਹੀ ਗਰਲਸ ਸਕੂਲ ਅਨੰਦਪੁਰ ਸਾਹਿਬ ਪੰਜ ਕਰੋੜ ਦਾ ਕੰਮ ਚੱਲਦਾ ਪਿਆ। ਐਦਾਂ ਹੀ ਸਕੂਲ ਆਫ ਐਮੀਨੈਂਸ ਕੀਰਤਪੁਰ ਸਾਹਿਬ ਬਾਰਾਂ ਕਰੋੜ ਦਾ, ਸਕੂਲ ਆਫ ਐਮੀਨੈਂਸ ਨੰਗਲ ਪੰਜ ਕਰੋੜ ਦਾ, ਗਰਲਸ ਸਕੂਲ ਨੰਗਲ ਪੰਜ ਕਰੋੜ ਰੁਪਏ ਦਾ। ਸ਼ਾਨਦਾਰ ਕੰਮ। ਦੋ ਹਜ਼ਾਰ ਬਾਈ ਤੋਂ ਪਹਿਲਾਂ ਕਿਸੇ ਵੀ ਸਰਕਾਰੀ ਸਕੂਲ 'ਚ ਪੀਲੇ ਰੰਗ ਦੀ ਬੱਸ ਨਹੀਂ ਸੀ। ਅੱਜ ਸਾਡੇ ਸਾਰੇ ਮੇਨ ਸਕੂਲਾਂ ਦੇ ਵਿੱਚ ਬੱਸ ਸਰਵਿਸ ਹੈ, ਸਿਕਿਉਰਿਟੀ ਗਾਰਡ ਹੈ। ਇਹ ਸਭ ਤਾਂ ਮੁਮਕਿਨ ਹੋਇਆ ਜੇ ਤੁਸੀਂ ਵੋਟਾਂ ਪਾਈਆਂ, ਮੈਨੂੰ ਐਮਐਲਏ ਬਣਾਇਆ, ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ, ਮੈਂ ਸਿੱਖਿਆ ਮੰਤਰੀ ਬਣਿਆ ਤੇ ਅੱਜ ਬੱਚਿਆਂ ਲਈ ਆਪਾਂ ਕੰਮ ਕਰ ਪਾ ਰਹੇ ਹਾਂ। ਇਸ ਤੋਂ ਇਲਾਵਾ ਜੀ ਨਾਲ ਨਾਲ ਪਾਣੀਆਂ ਦੇ ਮਸਲੇ ਦੇ ਉੱਤੇ ਤੁਸੀਂ ਵੀ ਇਹਦੇ ਵਿੱਚ ਮੈਂ ਦੇਖਿਆ, ਤੁਸੀਂ ਵੀ ਲਿਖਿਆ ਕਿ ਸਾਨੂੰ ਅਨੰਦਪੁਰ ਸਾਹਿਬ ਤੋਂ ਪਾਣੀ ਦਿੱਤਾ ਜਾਵੇ। ਤੁਸੀਂ ਆਪ ਸੋਚ ਕੇ ਦੇਖੋ, ਦਰਿਆਵਾਂ ਦੀ ਧਰਤੀ, ਨਹਿਰਾਂ ਵਾਲੀ ਧਰਤੀ, ਡੈਮ ਵਾਲੀ ਧਰਤੀ, ਤੇ ਸਾਨੂੰ ਤਾਂ ਕਦੀ ਉਹਦਾ ਫਾਇਦਾ ਹੀ ਨਹੀਂ ਮਿਲਿਆ। ਇਹ ਲੜਾਈ ਤਾਂ ਪਹਿਲੀ ਵਾਰੀ ਲੜੀ ਆ ਅਸੀਂ। ਅੱਜ ਦੋ ਸੌ ਕਰੋੜ ਰੁਪਏ ਦੇ ਕੰਮ ਚੱਲਦੇ ਪਏ ਜੀ। ਜਿਹਨੂੰ ਕਿਸੇ ਨੂੰ ਵਹਿਮ ਹੈ ਆ ਕੇ ਚਲੇ ਜਾਓ, ਪਿੰਡਾਂ 'ਚ ਮਿਲਾ ਦੂੰਗਾ, ਪਿੰਡਾਂ ਦੇ ਜਾ ਕੇ ਸਰਪੰਚਾਂ ਨੂੰ ਪੁੱਛ ਲਿਓ, ਪਿੰਡਾਂ ਦੇ ਜਾ ਕੇ ਉੱਥੇ ਸਾਡੀ ਬੀਬੀਆਂ ਨੂੰ ਪੁੱਛ ਲਿਓ ਕਿ ਪਹਿਲਾਂ ਪਾਣੀ ਆਂਦਾ ਸੀ ਕਿ ਨਹੀਂ। ਅੱਜ ਚੰਗਰ ਦੇ ਇਲਾਕੇ ਦੇ ਵਿੱਚ ਸੌ ਕਰੋੜ ਦੇ ਪੈਪ ਪੈ ਰਹੇ ਆ, ਜਾ ਕੇ ਕੋਈ ਵੀ ਦੇਖਿਓ। ਤਿੰਨ ਪੁਲ ਬਣਾ ਕੇ ਅਸੀਂ ਪਾਈਪ ਪਾਣੀ ਸਾਰਾ ਉੱਤੇ ਚੱਕ ਕੇ ਲੈ ਕੇ ਜਾ ਰਹੇ ਹਾਂ। ਸਤਾਹਠ ਪਿੰਡਾਂ ਨੂੰ ਜਿਹੜਾ ਨਹਿਰੀ ਪਾਣੀ ਦਿੱਤਾ ਜਾ ਰਿਹਾ। ਹੌਲੀ ਹੌਲੀ ਹੋਰ ਸਕੀਮਾਂ ਲਾ ਲਾ ਹਰ ਪਿੰਡ ਨੂੰ ਜਿਹੜਾ ਸੀ ਨਹਿਰੀ ਪਾਣੀ ਦੇਣ ਦੀ ਸਾਡੀ ਜਿਹੜੀ ਹੈ ਕੋਸ਼ਿਸ਼ ਹੈ। ਇਸ ਦੇ ਨਾਲ ਹੀ ਯੁੱਧ ਨਸ਼ੇ ਵਿਰੁੱਧ ਤੁਹਾਡੇ ਪਿੰਡ ਉਹਦਾ ਵੀ ਪ੍ਰੋਗਰਾਮ ਕਰਨਾ, ਵੱਡਾ ਪ੍ਰੋਗਰਾਮ ਕਰਨਾ। ਸਰਕਾਰ ਨੇ ਫੈਸਲਾ ਕਰ ਲਿਆ ਕਿ ਆਪਾਂ ਆਪਣੇ ਇਲਾਕੇ ਦੇ ਵਿੱਚੋਂ ਨਸ਼ਾ ਬਿਲਕੁਲ ਸਾਫ਼ ਕਰਨਾ। ਉਹਦੇ ਲਈ ਵੀ ਅਸੀਂ ਪਿੰਡ ਪਿੰਡ ਜਾ ਕੇ ਸਹੁੰ ਸੁਖਵਾ ਰਹੇ ਹਾਂ, ਪਿੰਡ ਪਿੰਡ ਜਾ ਕੇ ਪੁੱਛਦੇ ਹਾਂ ਵੀ ਦੱਸੋ ਜੇ ਕਿਸੇ ਨੂੰ ਕੋਈ ਹੈ ਤਾਂ ਕੌਣ ਨਸ਼ਾ ਵੇਚਦਾ, ਹੁਣੀ ਕਾਰਵਾਈ ਕਰਾਂਗੇ। ਤੇ ਪਲੱਸ ਜਿਹੜੇ ਬੱਚੇ ਸਾਡੇ ਇਸ ਦਲਦਲ 'ਚ ਫਸੇ ਹੋਏ ਹੈ, ਉਹਨਾਂ ਦਾ ਇਲਾਜ ਕਰਾਉਣ ਲਈ ਦੱਸਿਆ ਜਾਂਦਾ। ਪਿੰਡ ਪਿੰਡ ਜਾ ਕੇ ਜਾਗਰੂਕਤਾ ਜਿਹੜੀ ਹੈ ਲਹਿਰ ਚੱਲਦੀ ਪਈ ਹੈ। ਗਿਆਰਾਂ ਹਜ਼ਾਰ ਸਮਗਲਰ ਫੜ ਕੇ ਅੰਦਰ ਦਿੱਤਾ ਪੰਜਾਬ ਪੁਲਿਸ ਨੇ, ਗਿਆਰਾਂ ਹਜ਼ਾਰ ਸਮਗਲਰ। ਆਪਣੇ ਇਲਾਕੇ 'ਚ ਵੀ ਤੁਸੀਂ ਅੱਜ ਜਿਹੜੇ ਕਹਿੰਦੇ ਸੀ ਵੀ ਆਮ ਮਿਲਦਾ, ਅੱਜ ਪੁੱਛ ਕੇ ਦੇਖ ਲਿਓ, ਜਾਂ ਉਹ ਸਾਰੇ ਸਮਗਲਰ ਅੰਦਰ ਨੇ ਜਾਂ ਇਲਾਕਾ ਛੱਡ ਕੇ ਭੱਜ ਚੁੱਕੇ ਨੇ। ਨਸ਼ਾ ਜਿਹੜਾ ਹੈ ਉਹ ਹੁਣ ਮਿਲ ਨਹੀਂ ਰਿਹਾ। ਤੇ ਜਿਹੜੇ ਸਾਡੇ ਬੱਚੇ ਆ ਉਹਨਾਂ ਦੇ ਇਲਾਜ ਦੇ ਲਈ ਅਨੰਦਪੁਰ ਸਾਹਿਬ ਤੇ ਰੋਪੜ ਨਸ਼ਾ ਛਡਾਊ ਕੇਂਦਰ, ਮੁਕਤੀ ਕੇਂਦਰ ਜਿਹੜੇ ਹੈ, ਟੋਟਲੀ ਇਲਾਜ ਉੱਥੇ ਫ੍ਰੀ ਹੈ। ਜਿਹੜਾ ਮਰਜ਼ੀ ਜਾ ਕੇ ਐਡਮਿਟ, ਟੋਟਲੀ ਇਲਾਜ ਉੱਥੇ ਫ੍ਰੀ ਕਰਤਾ, ਤਾਂ ਕਿ ਸੁਧਾਰ ਤਾਂ ਤਾਂ ਹੀ ਆਣਾ ਜੀ। ਇਹ ਆਪਾਂ ਸਾਰੇ ਕੰਮ ਇਮਾਨਦਾਰੀ ਨਾਲ ਕਰ ਰਹੇ ਹਾਂ। ਇੱਕ ਵਾਰੀ ਦੁਬਾਰਾ ਅੱਜ ਪਿੰਡ ਦੇ ਵਿੱਚ ਮਰਗਤ ਵੀ ਹੋਈ ਹੈ ਜੀ, ਤੇ ਉਸ ਦੇ ਬਾਵਜੂਦ ਤੁਸੀਂ ਤੁਹਾਡੇ ਸਭ ਇੱਥੇ ਆਏ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।